ਨੁਲ ਬਣਾਇਆ ਬੈ ਨੀਟ ਵਾਲੇ ਮੁੱਦੇ ਤੇ ਇੱਕ ਮਿੰਟ ਰਿਕ ਓ ਯਾਰ ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ ਹਰਿਆਣਾ ਚ ਆਪਾਂ ਦੇਖਿਆ ਲਗਾਤਾਰ ਪੇਪਰ ਲੀਕ ਹੋਏ ਆ ਗੁਜਰਾਤ ਚ ਪੇਪਰ ਲੀਕ ਹੋ ਰਿਹਾ ਔਰ ਹੁਣ ਨੀਟ ਦੇ ਇਗਜ਼ਾਮ ਦਾ ਲੀਕ ਹੋਣਾ ਇਹ ਆਪਣੇ ਆਪ ਚ ਮੋਦੀ ਸਾਹਿਬ ਦੀ ਸਰਕਾਰ ਤੇ ਵੱਡਾ ਕਲੰਕ ਹੈ ਦੇਸ਼ ਦੇ ਨੌਜਵਾਨਾਂ ਦੇ ਭਵਿੱਖ ਨਾਲ ਖਲਵਾੜ ਹੈ ਧੋਖਾ ਹੈ ਧਾਂਦਲੀ ਹੈ ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਇਹਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਵੀ ਉਚਿਤ ਟਾਈਮ ਤੇ ਦੇਸ਼ ਦੇ ਨੌਜਵਾਨ ਬੀਜੇਪੀ ਨੂੰ ਸਬਕ ਸਿਖਾ ਸਰ ਹਰਿਆਣਾ ਦੇ ਸੀਐਮ ਦੇ ਬਿਆਨ ਨੂੰ ਕਿਦਾਂ ਦੇਖਦੇ ਹੋ ਪਾਣੀ ਦਾ ਫਿਰ ਮੁੱਦਾ ਚੱਕਦੇ ਕਹਿੰਦੇ ਦਿੱਲੀ 'ਚ ਪਾਣੀ ਦੀ ਘਾਟ ਹੈ ਤੇ ਪੰਜਾਬ ਕਿਹੜਾ ਕਿ ਜ਼ਿੰਮੇਵਾਰ ਹਰਿਆਣੇ ਦੀ ਬੀਜੇਪੀ ਸਰਕਾਰ ਨੂੰ ਪੰਜਾਬ ਨਾਲ ਵੈਸੇ ਖਾਸ ਕਰ ਪੰਜਾਬੀਆਂ ਨਾਲ ਬੜੀ ਨਫ਼ਰਤ ਹੈ ਔਰ ਹਰ ਵਾਰ ਇਹਨਾਂ ਨੇ ਹਰ ਵਾਰ ਇਹਨਾਂ ਨੇ ਪੰਜਾਬੀ ਚ ਜਵਾਨ ਹੋਣ ਚਾਹੇ ਕਿਸਾਨ ਹੋਣ ਉਹਨਾਂ ਨਾਲ ਬਹੁਤ ਮਾਰਾ ਜਿਹੜਾ ਆ ਬੁਆਰ ਕੀਤਾ ਔਰ ਇਸੇ ਕਰਕੇ ਹੀ ਪੰਜਾਬ ਚ ਬੀਜੇਪੀ ਦੀ ਕੋਈ ਸ਼ੇਡ ਨਾ ਸਰਕਾਰ ਨੇ 2 ਲੱਖ ਰੁਪਏ ਮਾਫ ਕੀਤਾ ਕਿਸਾਨਾਂ ਦਾ ਤੇ ਹੁਣ ਪੰਜਾਬ ਦੇ ਕਿਸਾਨ ਵੀ ਕਹਿੰਦੇ ਕਿ ਸਾਡੇ ਬਾਰੇ ਜਾਣਕਾਰੀ ਨਹੀਂ ਸੰਗ ਸਾਬ ਤੁਸੀਂ ਕਹਿੰਦੇ 42 ਹਜ਼ਾਰ ਨੌਕਰੀਆਂ ਆ ਪੰਜਾਬ ਸਰਕਾਰ ਦੇ ਕਿੱਥੇ ਜਾਂਦੀਆਂ ਨੇ ਬੰਦ ਦਾ ਪ੍ਰਬੰਧ ਜਲੰਧਰ ਵੈਸਟ ਦੇ ਤੁਹਾਡੇ ਜਿਹੜੇ ਪਹਿਲੇ ਬਤਾਏ ਉਹਨਾਂ ਕੋਲ ਇਹ ਗੱਲ ਕਹੀ ਗਈ ਹੈ ਕਿ ਜਲੰਧਰ ਵੈਸਟ ਨੇ ਕੋਈ ਨੌਕਰੀ ਨਹੀਂ ਮਿਲੀ ਕਿ 42 ਹਜ਼ਾਰ ਨੌਕਰੀਆਂ ਜਿਹੜੀਆਂ ਵਾ ਜੜੀਆਂ ਕਿੰਨੀਆਂ ਸ਼ਖਸੀਅਤ ਇਸ ਤਰ੍ਹਾਂ ਹੈ ਮੈਰਿਟ ਤੇ ਯੋਗਤਾ ਤੇ ਔਰ ਬੱਚਿਆਂ ਦੀ ਲਿਆਕਤ ਤੇ ਪੰਜਾਬ ਚ ਪਹਿਲੀ ਵਾਰ ਟ੍ਰੈਂਡ ਸ਼ੁਰੂ ਹੋਇਆ ਨਹੀਂ ਤੇ ਲੋਕ ਬੱਚੇ ਨੂੰ ਪੜਾਉਣ ਭੇਜਦੇ ਸੀ ਨਾ ਜਦੋਂ ਕਾਲਜ ਨਾਲ ਹੀ ਪੈਸੇ ਦਾ ਇੰਤਜ਼ਾਮ ਕਰਦੇ ਕੱਲੋ ਨੌਕਰੀ ਦੇਣੀ ਹੈ ਤੇ 10 ਲੱਖ ਰੁਪਏ ਚਪਾਰਸ਼ ਵੀ ਦੇਣੀ ਮਾਨ ਸਾਹਿਬ ਦੀ ਸਰਕਾਰ ਨੇ ਪਹਿਲੀ ਵਾਰ ਸ਼ੁਰੂ ਕੀਤਾ ਹੈ ਕਿ ਬੱਚਿਆਂ ਨੂੰ ਯੋਗਤਾ ਤੇ ਮੈਰਿਟ ਤੇ ਨੌਕਰੀ ਮਿਲੀਆਂ ਔਰ ਚ ਜਲੰਧਰ ਵੈਸਟ ਹੋਵੇ ਬਲਾਚੌਰ ਹੋਵੇ ਨਵਾਂ ਨਵਾਂ ਸ਼ਹਿਰ ਹੋਵੇ ਫਾਜ਼ਲਕਾ ਹੋਵੇ ਲੁਧਿਆਣਾ ਹੋਵੇ ਵਾਟ ਏਵਰ ਮੈਰਿਟ ਤੇ ਨੌਕਰੀ ਦਾ ਸਾਡਾ ਸਾਡੀ ਜਿਹੜੀ ਉਪਲਬਧੀ ਆ ਉਹ ਹੈ ਵੀ 43000 ਸਰਕਾਰੀ ਨੌਕਰੀਆਂ ਬੱਚਿਆਂ ਦੀ ਕਾਬਲੀਅਤ ਤੇ ਨੋ ਫੇਵਰਿਜ਼ਮ ਨੋ ਸ਼ਿਫਾਰਿਸ਼ ਨੋ ਰਿਸ਼ਵਤ ਰਵਨੀਤ ਮਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜਿਹੜੇ ਕੇਂਦਰ ਦੇ ਫੰਡ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਹੈ ਇਹਨੂੰ ਕਿਵੇਂ ਦੇਖੋ ਬਿੱਟੂ ਜੀ ਨੂੰ ਮੇਰੀ ਬੇਨਤੀ ਆ ਅਗਰ ਤੁਸੀਂ ਪੰਜਾਬ ਅਤਿਸ਼ਿਓ ਤੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਤਕਰੀਬਨ 1.5 ਸਾਲ ਤੋਂ ਰੂਰਲ ਡਿਵੈਲਪਮੈਂਟ ਫੰਡ ਮੋਦੀ ਸਾਹਿਬ ਦੀ ਸਰਕਾਰ ਨੇ ਰੋਕਿਆ ਉਹਦੇ ਉੱਤੇ ਬਿੱਟੂ ਸਾਹਿਬ ਆਪਣਾ ਮੂੰਹ ਖੋਲਣ ਜਵਾਨ ਬੋਲਣ ਮੋਦੀ ਜੀ ਤੇ ਘਰ ਦੇ ਬਾਹਰ ਧਰਨਾ ਲਾਉਣ ਉਹ ਪੈਸਾ ਪੰਜਾਬ ਦੇ ਲੋਕਾਂ ਦਾ ਉਰਚ ਬਿੱਟੂ ਜੀ ਵੀ ਹੁੰਦੇ ਆ ਬਿੱਟੂ ਜੀ ਦਾ ਪਿੰਡ ਵੀ ਹੁੰਦਾ ਹੈ ਪੰਜਾਬ ਦੇ ਹੱਕ ਤੇ ਪੈਰਾ ਦੇਣ ਠੀਕ ਹੈ ਬਹੁਤ ਬਹੁਤ